ਜੋ ਬੋਲੇ ਸੋ ਨਿਰਭੈ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਮਹਾਰਾਜ ਕੀ ਜੈ। ਮੰਨੇ ਵੀਰ, ਫੜੋ ਫੋਨ। ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਸ਼੍ਰੀ ਸ਼੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ।
ਹਾਂਜੀ, ਕੀ ਨਾਮ ਜੀ ਆਪਣਾ?
ਹਾਂਜੀ, ਜੈ ਵਾਲਮੀਕੀ ਜੀ, ਜੈ ਭੀਮ, ਜੈ ਭਾਰਤ। ਮੈਂ ਜਵਿੰਦਾ ਕੈਂਡੀ, ਚੇਅਰਮੈਨ ਭਗਵਾਨ ਵਾਲਮੀਕੀ ਧਰਮ ਸਮਾਜ ਵੱਲੋਂ ਜੀ, ਜੋ ਕਿ ਅੱਜ ਸੰਜੇ ਕਲੋਨੀ ਫਤਿਹਗੜ੍ਹ ਚੂੜੀਆਂ ਰੋਡ ਤੇ ਭਗਵਾਨ ਵਾਲਮੀਕੀ ਧਰਮ ਸਮਾਜ ਦੀ ਇੱਕ ਅਹਿਮ ਮੀਟਿੰਗ ਹੋਈ ਹੈ ਜੀ, ਜਿਸ ਮੀਟਿੰਗ ਦੀ ਅਗਵਾਈ ਸਾਡੇ ਬਹੁਤ ਹੀ ਸਤਿਕਾਰਯੋਗ ਸਰਦਾਰ ਅੰਗਰੇਜ਼ ਸਿੰਘ ਜੀ ਸੰਧੂ, ਜੋ ਕਿ ਚੇਅਰਮੈਨ ਸੋਸ਼ਲ ਮੀਡੀਆ, ਔਰ ਅੱਜ ਅਸੀਂ ਜੋ ਕਿ ਗੁਰਵਿੰਦਰ ਸਿੰਘ ਲੱਕੀ ਜੀ ਨੂੰ ਜੋ ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਧਰਮ ਸਮਾਜ ਜਥੇਬੰਦੀ ਵੱਲੋਂ ਅਹੁਦਾ ਨਵਾਜਿਆ ਗਿਆ ਜੀ। ਅਸੀਂ ਆਸ ਕਰਦੇ ਹਾਂ ਜੀ ਜੋ ਕਿ ਲੱਕੀ ਵੀਰ ਬਹੁਤ ਤਨ ਮਨ ਦੇ ਨਾਲ ਆਪਣੀ ਸੇਵਾ ਨਿਭਾਏਗਾ ਜੀ। ਆਸ ਕਰਦੇ ਹਾਂ ਜੀ ਜੋ ਕਿ ਸਮਾਜ ਨੂੰ ਅੱਗੇ ਲੈ ਕੇ ਚੱਲੂਗਾ, ਜਿੱਥੇ ਸਮਾਜ ਦੇ ਨਾਲ ਧੱਕੇਸ਼ਾਹੀਆਂ ਹੁੰਦੀਆਂ ਉਹਦੇ ਆਵਾਜ਼ ਨੂੰ ਬੁਲੰਦ ਕਰੂਗਾ ਜੀ।
ਕਿਹੜੀ ਸੰਸਥਾ ਵੱਲੋਂ ਜਿਹੜਾ ਇਹਨੂੰ ਅੱਜ ਨਵਾਜਿਆ ਗਿਆ ਜੀ?
ਅੱਜ ਜੀ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਵੱਲੋਂ ਜੋ ਕਿ ਚੇਅਰਮੈਨ ਪੰਜਾਬ ਅਹੁਦਾ ਜੋ ਨਵਾਜਿਆ ਗਿਆ ਜੀ।
ਕੀ ਹੈਗੇ ਨੇ ਜੀ ਕਾਰਨ ਕੀ, ਮਤਲਬ ਸਾਰੇ ਪਾਸੇ ਜਿਹੜੇ ਆ ਐਸਸੀ ਭਾਈਚਾਰੇ ਨੂੰ ਜਿਹੜਾ ਨਿਸ਼ਾਨਾ ਬਣਾਇਆ ਜਾਂਦਾ ਹਮੇਸ਼ਾ?
ਹਾਂਜੀ, ਵੇਖੋ ਜੀ, ਕੋਈ ਵੀ ਸਰਕਾਰ ਆਉਂਦੀ ਹੈ ਜੀ, ਸਭ ਤੋਂ ਜ਼ਿਆਦੀਆਂ ਧੱਕੇਸ਼ਾਹੀਆਂ ਐਸਸੀ ਸਮਾਜ ਦੇ ਨਾਲ ਹੁੰਦੀਆਂ ਜੀ। ਅਸੀਂ ਇਹੋ ਆਸ ਕਰਦੇ ਹਾਂ ਜੀ, ਜੋ ਕਿ ਸਮਾਜ ਨੂੰ ਇੱਕ ਪਲੇਟਫਾਰਮ ਤੇ ਇਕੱਠੇ ਹੋਣ ਦੀ ਜ਼ਰੂਰਤ ਹੈ ਜੀ। ਜਿੱਥੇ ਸਮਾਜ ਦੇ ਨਾਲ ਨਜਾਇਜ਼ ਜੋ ਕਿ ਪਰਚੇ ਪਾਏ ਜਾਂਦੇ ਆ ਜੀ, ਅਸੀਂ ਉਹਨਾਂ ਦੀ ਆਵਾਜ਼ ਨੂੰ ਬੁਲੰਦ ਕਰਨ ਲਈ ਜੋ ਕਿ ਅੱਜ ਵੀਰ ਨੂੰ, ਲੱਕੀ ਵੀਰ ਨੂੰ ਚੇਅਰਮੈਨ ਪੰਜਾਬ ਦੀ ਪੋਸਟ ਤੇ ਜੋ ਕਿ ਡੈਜ਼ੀਗਨੇਸ਼ਨ ਤੇ ਨਿਯੁਕਤ ਕੀਤਾ ਜੀ। ਅਸੀਂ ਆਸ ਕਰਦੇ ਹਾਂ ਜੀ ਜੋ ਕਿ ਸਮਾਜ ਦੇ ਵਿੱਚ ਜਿੱਥੇ ਵੀ ਧੱਕੇਸ਼ਾਹੀਆਂ ਹੁੰਦੀਆਂ ਏ, ਸਮਾਜ ਦੀ ਆਵਾਜ਼ ਨੂੰ ਬੁਲੰਦ ਕਰੂਗਾ ਸਾਡਾ ਵੀਰ। ਸਾਨੂੰ ਬਹੁਤ ਆਸ ਆ ਵੀਰ ਤੇ।
ਹਾਂਜੀ ਬਾਬਾ ਜੀ, ਕੀ ਉਪਰਾਲਾ ਕੀਤਾ ਗਿਆ ਜੀ ਅੱਜ? ਕਿਹੜੀ
ਜੋ ਬੋਲੇ ਸੋ ਨਿਰਭੈ।
ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਸ੍ਰੀ 108 ਸਤਿਗੁਰੂ ਗਿਆਨਨਾਥ ਮਹਾਰਾਜ ਕੀ। ਅੱਜ ਜੋ ਇਸ ਕਲੋਨੀ ਵਿੱਚ ਜੋ ਲੱਕੀ ਵੀਰ ਨੂੰ ਇੱਕ ਪੰਜਾਬ ਚੇਅਰਮੈਨ ਦਾ ਅਹੁਦਾ ਨਵਾਜਿਆ ਗਿਆ ਜੀ, ਸਾਨੂੰ ਮਾਣ ਹੈ ਵੀ ਸਾਡਾ ਵੀਰ ਜੀ ਇਹ ਬਹੁਤ ਆਪਣੇ ਤਨੋਂ ਮਨੋਂ ਇਮਾਨਦਾਰੀ ਨਾਲ ਇਹ ਭਗਵਾਨ ਵਾਲਮੀਕੀ ਵੱਲੋਂ ਸੇਵਾ ਨਿਭਾਏਗਾ ਜੀ। ਹੋਰ ਵੀ ਇੱਥੇ ਹੋਰ ਵੀ ਅੱਜ ਬੜੀਆਂ ਉਮੀਦਾਂ ਨੇ ਭਰਾ ਤੇ ਵੀ ਜੋ ਆਪਣੇ ਸੱਚੇ ਤਨ ਮਨ ਦੇ ਨਾਲ ਇਹ ਸੇਵਾ ਨਿਭਾਏਗਾ ਵਾਲਮੀਕੀ ਸਮਾਜ ਤੋਂ।
ਤੇ ਸਾਨੂੰ ਵੀ ਆਸ ਹੈ ਬੜੀ ਵੀ ਬਹੁਤ ਸਿਆਣਪ ਦੇ ਨਾਲ ਕੰਮ ਨਿਭਾਏਗਾ ਜੀ।
ਬਾਬਾ ਜੀ, ਕਿਹੜੀ ਸੰਸਥਾ ਵੱਲੋਂ ਜਿਹੜਾ ਇਹਨਾਂ ਨੂੰ
ਇਹ ਭਗਵਾਨ ਵਾਲਮੀਕ ਧਰਮ ਸਮਾਜ ਸੰਗਠਨ, ਉਹਨਾਂ ਵੱਲੋਂ ਇੱਕ ਗੋਬਿੰਦਾ ਜੀ ਵੱਲੋਂ ਤੇ ਸੁਖਦੇਵ ਬਹਿੜਾ ਜੀ ਵੱਲੋਂ ਤੇ ਗੋਪੀ ਸ਼ਾਹ ਜੀ ਵੱਲੋਂ ਤੇ ਇਹਨਾਂ ਨੂੰ ਜਿਹੜਾ ਅਹੁਦਾ ਨਵਾਜਿਆ ਗਿਆ ਆ, ਤੇ ਸਾਨੂੰ ਬੜੀ ਖੁਸ਼ੀ ਆ ਤੇ ਸਾਨੂੰ ਬੜਾ ਮਾਣ ਹੈ ਕਿ ਇਹ ਆਪਣੇ ਤਨ ਮਨ ਦੇ ਨਾਲ ਸੇਵਾ ਨਿਭਾਉਣਗੇ ਜੀ।
ਕੀ ਅਹੁਦਾ ਦਿੱਤਾ ਗਿਆ ਜੀ ਇਹਨਾਂ ਨੂੰ?
ਇਹ ਇਹਨਾਂ ਨੂੰ ਪੰਜਾਬ ਚੇਅਰਮੈਨ ਦਾ ਅਹੁਦਾ ਨਵਾਜਿਆ ਗਿਆ ਜੀ। ਸਾਨੂੰ ਫਖਰ ਆ ਸਾਡੇ ਵੀਰ ਤੇ, ਇਹ ਸਾਡਾ ਬੱਚਾ ਬਹੁਤ ਆਪਣੇ ਇਮਾਨਦਾਰੀ ਨਾਲ ਸੇਵਾ ਨਿਭਾਏਗਾ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ।
ਹਾਂਜੀ, ਕੀ ਨਾਮ ਹੈ ਜੀ ਆਪਣਾ?
ਸਰ, ਐਡਵੋਕੇਟ ਸੁਲੱਖਣ ਸਿੰਘ ਜੀ ਗੱਲ ਕਰ ਰਿਹਾ ਜੀ।
ਕੀ ਉਪਰਾਲਾ
ਅੱਜ ਅਸੀਂ ਸੰਜੇ ਕਲੋਨੀ ਦੇ ਵਿੱਚ ਪਹੁੰਚੇ ਹਾਂ ਜੀ। ਸਾਡੇ ਗੁਰਵਿੰਦਰ ਸਿੰਘ ਲੱਕੀ ਜੀ ਨੂੰ ਭਗਵਾਨ ਵਾਲਮੀਕੀ ਦੀ ਸੰਸਥਾ ਵੱਲੋਂ ਚੇਅਰਮੈਨ ਜਿਹੜਾ ਨਿਯੁਕਤ ਕੀਤਾ ਗਿਆ। ਅਸੀਂ ਇਹਨਾਂ ਨੂੰ ਵਧਾਈ ਦੇਣ ਵਾਸਤੇ ਇੱਥੇ ਪਹੁੰਚੇ ਹਾਂ ਤੇ ਇਹਨਾਂ ਦਾ ਸਾਰਾ ਧੰਨਵਾਦ ਕਰਨ ਪਹੁੰਚੇ ਹਾਂ ਔਰ ਸਾਰਿਆਂ ਨੂੰ ਜੈ ਵਾਲਮੀਕੀ, ਜੈ ਭੀਮ ਆਖਦੇ ਹਾਂ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਜੈ ਵਾਲਮੀਕੀ, ਹਰ ਵਾਲਮੀਕੀ। ਮੈਂ ਜੀ ਸੁਖਦੇਵ ਬਹਿੜਵਾਲ, ਚੇਅਰਮੈਨ ਪੰਜਾਬ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਪੰਜਾਬ ਭਾਰਤ ਤੋਂ।
ਕੀ ਉਪਰਾਲਾ ਕੀਤਾ?
ਅੱਜ ਜੋ ਉਪਰਾਲਾ ਕੀਤਾ ਹੈ ਕਿ ਸਾਡੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਲੱਕੀ ਜੀ, ਜਿਨ੍ਹਾਂ ਨੂੰ ਅਸੀਂ ਭਗਵਾਨ ਵਾਲਮੀਕੀ ਧਰਮ ਸਮਾਜ ਸੰਗਠਨ ਪੰਜਾਬ ਭਾਰਤ ਵੱਲੋਂ ਪੰਜਾਬ ਚੇਅਰਮੈਨ ਦਾ ਅਹੁਦਾ ਦੇ ਕੇ ਚੱਲੇ ਹਾਂ। ਸਾਨੂੰ ਵੀਰ ਤੇ ਬਹੁਤ ਆਸਾਂ ਹੈ ਕਿ ਇਹ ਜੇ ਸਮਾਜ ਦੇ ਨਾਲ ਹੋ ਰਹੀਆਂ ਧੱਕੇਸ਼ਾਹੀਆਂ, ਉਸ ਦਾ ਡਟ ਕੇ ਵਿਰੋਧ ਕਰਨਗੇ ਤੇ ਸਮਾਜ ਦੇ ਨਾਲ ਹਰ ਵੇਲੇ ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਰਹਿਣਗੇ। ਔਰ ਲੱਕੀ ਵੀਰ ਜੀ ਨੂੰ ਵੀ ਜਦੋਂ ਵੀ ਸਾਡੀ ਲੋੜ ਪੈਂਦੀ ਆ ਤੇ ਅਸੀਂ ਹਰ ਵੇਲੇ ਭਰਾ ਦੇ ਨਾਲ ਆ, ਮੋਢੇ ਨਾਲ ਮੋਢਾ ਜੋੜ ਕੇ ਖਲੋਵਾਂਗੇ। ਔਰ ਸਮਾਜ ਨੂੰ ਅਸੀਂ ਇਹੋ ਕਹਿਣਾ ਚਾਹੁੰਦੇ ਹਾਂ ਕਿ ਸਾਡੇ ਜੋ ਵੀ ਸਮਾਜ ਦੇ ਆ, ਇਹਨਾਂ ਨਸ਼ਿਆਂ ਤੋਂ ਦੂਰ ਰਹਿਣ ਤੇ ਇਹਨਾਂ ਨਸ਼ਿਆਂ ਨੂੰ ਦੁਰਕਾਰਨ, ਤਾਂ ਕਿ ਸਮਾਜ ਜੋ ਆ ਚੰਗੇ ਕੰਮਾਂ ਵਿੱਚ ਔਰ ਅੱਗੇ ਜਾ ਕੇ ਤਰੱਕੀ ਕਰ ਸਕੇ। ਜੈ ਵਾਲਮੀਕੀ, ਹਰ ਹਰ ਵਾਲਮੀਕੀ।
ਹਾਂਜੀ ਭਾਜੀ, ਕੀ ਨਾਮ ਜੀ ਆਪਣਾ?
ਆਪਣਾ ਨਾਮ?
ਮੇਰਾ ਨਾਮ ਗੁਰਵਿੰਦਰ ਸਿੰਘ ਲੱਕੀ।
ਤੇ ਕਿੱਥੋਂ ਦੇ ਰਹਿਣ ਵਾਲੇ ਜੀ?
ਮੈਂ ਸੰਜੇ ਗਾਂਧੀ ਕਲੋਨੀ ਦਾ ਰਹਿਣ ਵਾਲਾ, ਫਤਿਹਗੜ੍ਹ ਚੂੜੀਆਂ ਰੋਡ।
ਹਾਂਜੀ, ਅੱਜ ਕੀ ਉਪਰਾਲਾ ਕੀਤਾ ਗਿਆ?
ਅੱਜ ਹੀ ਭਗਵਾਨ ਵਾਲਮੀਕੀ ਸਮਾਜ ਵੱਲੋਂ ਮੈਨੂੰ ਪੰਜਾਬ ਦਾ ਚੇਅਰਮੈਨ ਲਵਾਇਆ ਗਿਆ ਜੀ, ਤੇ ਮੈਂ ਜਿੰਨਾ ਵੀ ਜੋ ਵੀ ਕੰਮ ਕਰੂੰਗਾ, ਦਿਲੋਂ ਮਨੋਂ ਕਰੂੰਗਾ, ਤੇ ਜਿੱਥੇ ਵੀ ਹੋਏਗੀ ਪੂਰਾ ਫੁੱਲ ਟਾਈਮ ਮਤਲਬ ਕਿ ਇਹ ਕੰਮ ਲਈ ਰੈਡੀ ਹਾਂ। ਸੋਚ ਸਮਝ ਕੇ ਮੈਂ ਇਹ ਸਾਰਾ ਕੁਝ ਕਰ ਰਿਹਾ। ਤੇ ਬਾਕੀ ਮੈਂ ਸਾਰਿਆਂ ਵੀਰਾਂ ਦਾ ਬਹੁਤ ਜ਼ਿਆਦਾ ਧੰਨਵਾਦ ਕਰਦਾ ਕਿ ਮੈਨੂੰ ਇਸ ਮੁਕਾਮ 'ਤੇ ਇਹਨਾਂ ਨੇ ਚੁਣਿਆ ਕਿ ਪੰਜਾਬ ਦਾ ਚੇਅਰਮੈਨ ਲਾਇਆ। ਬਾਕੀ ਜੈ ਵਾਲਮੀਕੀ ਜੀ।